ਰਾਣਾ ਸੋਢੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਣਾ ਸੋਢੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। kisan ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। kisan ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਰਾਣਾ ਸੋਢੀ ਸਵਾਲ ਜਵਾਬ ਦੇਣ ਤੋਂ ਭੱਜ ਕੇ ਚੁੱਕਾ ਹੈ, ਕਿਉਂਕਿ ਇਹਨਾਂ ਲੀਡਰਾਂ ਕੋਲ ਕੋਈ ਜਵਾਬ ਹੈ ਹੀ ਨਹੀਂ।
ਹਾਂ ਵੀਰੇ।
ਅਸੀਂ ਇਹਨਾਂ ਨੂੰ ਪੁੱਛਣਾ ਸੀਗਾ, ਲਖਮੀਰਪੁਰ ਖੀਰੀ ਦੇ ਵਿੱਚ ਨਿਹੱਥੇ ਕਿਸਾਨ ਦੇ ਗੱਡੀਆਂ ਚਲਾਈਆਂ, ਤੁਸੀਂ ਕੀ ਕੀਤਾ?
ਹਾਂ ਵੀਰੇ।
ਤੁਸੀਂ ਕਿ 2014 ਵਾਅਦਾ ਕੀਤਾ ਸੀਗਾ ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ, ਕੀ ਕਰਤਾ ਤੁਸੀਂ?
ਹੂੰ ਹੂੰ
ਤੁਸੀਂ ਚਿੱਪਾਂ ਵਾਲੇ ਮੀਟਰ ਪਿੰਡਾਂ 'ਚ ਕਿਉਂ ਲਾਏ ਜਾ ਰਹੇ ਨੇ? ਤੁਸੀਂ ਕਿਹਾ ਸੀ, ਤੁਸੀਂ 2020 ਦੇ ਸੋਧ ਬਿੱਲ ਕਿਹਾ ਸੀ ਲਾਗੂ ਨਹੀਂ ਕਰਾਂਗੇ, ਪਰ ਤੁਸੀਂ ਟੇਢੇ ਢੰਗ ਨਾਲ ਗਰੀਬ ਮਜ਼ਦੂਰਾਂ ਦੇ ਘਰਾਂ, ਗਰੀਬ ਕਿਸਾਨਾਂ ਦੇ ਘਰਾਂ ਵਿੱਚ, ਬਾਜ਼ਾਰਾਂ ਦੇ ਵਿੱਚ ਮੀਟਰ ਲਾ ਰਹੇ ਹੋ, ਕਿਉਂ ਲਾ ਰਹੇ ਹੋ?
ਹਾਂ ਹਾਂ। ਹੂੰ
ਕਿਸਾਨ ਮੰਗਦਾ ਕਿ ਐਮਐਸਪੀ ਮੰਗਦਾ ਹੈ? ਕਿਉਂ ਐਮਐਸਪੀ ਕਿਉਂ ਮੰਗਦਾ ਹੈ?
ਹੂੰ
ਜੇ ਐਮਐਸਪੀ ਜਿਸ ਤਰ੍ਹਾਂ ਕਣਕ ਦੇ 2275 ਵੀ ਰੇਟ ਹੈ, ਉਹ ਮਜ਼ਦੂਰ ਨੂੰ ਵੀ ਪਤਾ ਹੈ, ਕਿਸਾਨ ਨੂੰ ਵੀ ਪਤਾ, ਦੁਕਾਨਦਾਰ ਨੂੰ ਵੀ ਪਤਾ 2275 ਰੇਟ ਹੈ, ਕੋਈ ਕਾਲਾ ਨਹੀਂ ਹੋ ਸਕਦੀ।
ਹਾਂ ਵੀਰੇ। ਹੂੰ
ਜਿਸ ਤਰ੍ਹਾਂ ਜਦੋਂ ਨਿੰਬੂ ਕਿਸਾਨ ਕੋਲ 3 ਰੁਪਏ 4 ਰੁਪਏ ਕੀਤਾ ਜਾਂਦਾ ਹੈ, ਜਦੋਂ ਉਹੀ ਨਿੰਬੂ ਮਾਰਕੀਟ 'ਚ ਆਉਂਦਾ ਹੈ, ਉਹ ਨਿੰਬੂ 300 ਰੁਪਏ ਕਿਲੋ ਹੋ ਜਾਂਦਾ, 400 ਰੁਪਏ ਕਿਲੋ ਹੋ ਜਾਂਦਾ।
ਹੂੰ ਹੂੰ ਹੂੰ
ਕਿਉਂ ਹੋ ਜਾਂਦਾ? ਉਹ ਮਰਦਾ ਕੌਣ? ਮਜ਼ਦੂਰ, ਸਾਡਾ ਕਿਸਾਨ ਤੇ ਮੁਲਾਜ਼ਮ। ਕਿਉਂਕਿ ਵੀਰੋ ਅਸੀਂ ਪੁੱਛਣਾ ਚਾਹੁੰਦੇ ਹਾਂ, ਇਹ ਜਵਾਬ ਦੇਣ ਆਏ ਸੀ, ਅਸੀਂ ਪੁੱਛਣਾ ਚਾਹੁੰਦੇ ਸੀ ਲਖਵੀਰ ਜਦੋਂ khanauri border ਤੇ ਗੋਲੀਆਂ ਚੱਲੀਆਂ, ਕਿਉਂ ਨਿਹੱਥੇ ਕਿਸਾਨਾਂ ਤੇ ਗੋਲੀ ਚੱਲੀ? ਕੀ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ? ਤੁਸੀਂ ਇਹਨੂੰ ਪੰਜਾਬ ਨੂੰ ਕਿਸਾਨ ਦਾ ਦਿੱਲੀ ਦਾ ਹੱਕ ਲੈਣ ਚੱਲੇ ਸੀ, ਅੰਦੋਲਨ ਦੇ ਆਪਣੇ ਹੱਕ ਲੈਣ ਚੱਲੇ ਸੀ, ਉਹਨਾਂ ਨੂੰ ਕਿਉਂ ਰੋਕਿਆ ਗਿਆ?
ਹੂੰ
ਅੱਜ ਅਸੀਂ ਪੁੱਛਣਾ ਚਾਹੁੰਦੇ, ਪਰ ਰਾਣਾ ਸੋਢੀ ਬਿਨਾਂ ਸਵਾਲ ਦੇ ਜਵਾਬ ਤੋਂ ਭੱਜ ਕੇ ਭੱਜਿਆ ਭਗਾਉਣਾ।
ਹੂੰ।
ਰਾਣਾ ਸੋਢੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਣਾ ਸੋਢੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਣਾ ਸੋਢੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। kisan ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। kisan ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। kisan ਮਜ਼ਦੂਰੋ ਇੱਕ ਹੋ ਜਾਓ, ਇੱਕ ਹੋ ਜਾਓ, ਇਹਨਾਂ ਨੂੰ ਪਿੰਡਾਂ ਵਿੱਚੋਂ ਭਜਾਓ।
ਪ੍ਰਧਾਨ ਸਾਹਿਬ, ਹੰਸਰਾਜ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਹਰ ਵਕਤ ਘੇਰ ਲੈਂਦੇ ਨੇ, 4 ਤਰੀਕ ਆ ਲੈਣ ਤੋਂ ਮੈਂ ਵੇਖਾਂਗਾ।
ਵੀਰੋ ਕੱਲ ਉੱਥੇ ਘੇਰਾ ਪਟਿਆਲੇ ਨੂੰ, ਉਹਨੂੰ ਗੱਲ ਨਹੀਂ ਆਈ ਕੋਈ।
ਹੂੰ
ਪੁੱਛਣਾ ਚਾਹੁੰਦੇ ਵੀਰੋ, ਇਹੀ ਤੁਹਾਨੂੰ ਪੁੱਛਣਾ ਚਾਹੀਦਾ। ਇਹਨਾਂ ਲੀਡਰਾਂ ਪਿੱਛੇ ਲੱਗਣੇ, ਝੋਲੀ ਚੱਕ ਲੀਡਰਾਂ ਪਿੱਛੇ ਲੱਗ ਕੇ ਪਿੰਡਾਂ ਵਿੱਚ ਭਾਈਚਾਰਾ ਖਰਾਬ ਨਾ ਕਰੋ, ਕਿਉਂਕਿ ਤੁਸੀਂ ਵੀਰੋ ਆਪਾਂ ਪਿੰਡਾਂ 'ਚ ਲੜੀ ਜਾਂਦੇ ਆ, ਕਿਸਾਨ ਲੜੀ ਜਾਂਦਾ, ਮਜ਼ਦੂਰ ਲੜੀ ਜਾਂਦਾ, ਦੁਕਾਨਦਾਰ ਲੜੀ ਜਾਂਦਾ।
ਹੂੰ
ਤੇ ਵੀਰੋ ਜਦੋਂ ਇਹਨਾਂ ਕੋਈ ਪਾਣੀ ਕਿਹੜੀ ਪਾਰਟੀ ਕਿਹੜੀ ਪਾਰਟੀ ਛਾਲ ਮਾਰ ਕੇ ਕਾਸੇ ਹੋ ਜਾਣਾ, ਕਿਉਂਕਿ ਇਹਨਾਂ ਦਾ ਇਤਬਾਰ ਨਹੀਂਗਾ, ਕਿਉਂਕਿ ਲੀਡਰ ਵੇਖ ਚੁੱਕੇ, ਤਾਂ ਲੀਡਰਾਂ ਨੇ ਜਦੋਂ ਈਡੀ ਦਾ ਡਰ ਪੈ ਗਿਆ, ਇਹ ਲੀਡਰ ਛਾਲ ਮਾਰ ਕੇ ਜਾਂਦੇ ਨੇ।
ਹਾਂ ਹਾਂ ਹਾਂ।
ਆਪਦਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ ਵਿੱਚ ਕਦੇ ਵੀ ਆਪਣਾ ਆਪਦਾ ਭਾਈਚਾਰਾ ਖਰਾਬ ਨਾ ਕਰੋ ਤੇ ਬੀਜੇਪੀ ਨੂੰ ਵੋਟ ਵੀਰੋ ਨਾ ਪਾਓ।
ਹੂੰ ਹੂੰ ਹਾਂ ਵੀਰੇ।
ਇਸ ਕਰਕੇ ਆਪਦਾ ਭਾਈਚਾਰਾ ਪਿੰਡਾਂ 'ਚ ਬਣਾ ਕੇ ਰੱਖੋ, ਆਪਦੀ ਸਾਂਝ ਮਜ਼ਦੂਰ ਰੱਖੋ, ਇਹਨਾਂ ਲੀਡਰਾਂ 'ਤੇ ਲਾ ਕੇ ਆਪਦਾ ਭਾਈਚਾਰਾ ਖਰਾਬ ਨਾ ਕਰੋ ਤੇ ਨਾ ਬੀਜੇਪੀ ਲੀਡਰਾਂ ਨੂੰ ਬਚਾਓ, ਛੋਟੇ ਜਿਹੇ ਲੀਡਰਾਂ ਨੂੰ ਬਚਾਓ।
ਪ੍ਰਧਾਨ ਗੁਰਮੀਤ ਸਿੰਘ, ਲੁਧਿਆਣਾ ਦੇ ravneet bittu ਕਹਿੰਦੇ ਵੀ ਚਾਰ ਕੁ ਝੰਡੀਆਂ ਚੱਕ ਕੇ ਘੇਰ ਲੈਂਦੇ ਨੇ, ਵੇਖਾਂਗੇ 4 ਤਰੀਕ ਤੋਂ ਬਾਅਦ ਚ।
ਹਾਂਜੀ ਹਾਂਜੀ। ਤੇ ਉਹਨੂੰ ਟੋਨੀ ਟਾਪ ਲਈ ਵੀਰੋ, ਪਿੰਡਾਂ 'ਚ ਵੜ ਵੜ ਕੇ ਵਿਖਾ ਲਿਆ, ਪੜ ਕੇ ਪਿੰਡ ਤੇਰੀ ਹਿੰਮਤ ਆ। ਤੂੰ ਕੌਣ ਹੈ? ਤੂੰ ਤਾਂ ਝੋਲੀ ਚੱਕ ਕੇ ਉਹ ਤੂੰ ਕਹਿੰਦਾ ਸੀ ਬੀਜੇਪੀ ਮਾੜੀ ਏ, ਤੂੰ ਤਾਂ ਤੈਨੂੰ ਈਡੀ ਦਾ ਮਾੜਾ ਜਿਹਾ ਡਰ ਪਿਆ ਤੇ ਥੁੱਕ ਕੇ ਚੱਟਿਆ, ਤੂੰ ਥੁੱਕ ਕੇ ਚੱਟਿਆ, ਥੁੱਕ ਕੇ ਚੱਟਿਆ। ਮੇਰੇ ravneet bittu ਜਿਹਨੇ ਥੁੱਕ ਕੇ ਚੱਟਿਆ, ਚੱਟਿਆ ਕਿ ਨਹੀਂ ਚੱਟਿਆ?
ਹੂੰ ਹੂੰ ਹੂੰ।
ਹੁਣ ਝੋਲੀ 'ਚ ਬੀਜੇਪੀ ਚੱਕੀ ਫਿਰਦਾ, ਕਿਉਂਕਿ ਵੇਖ ਚੁੱਕੇ, ਕਿਉਂਕਿ ਲੀਡਰਾਂ ਨੇ ਵੀਰੋ ਸਾਡੇ ਲੁੱਟਿਆ ਬਹੁਤ ਜ਼ਿਆਦਾ, ਲੁੱਟਿਆ ਬਹੁਤ ਜ਼ਿਆਦਾ ਸਾਡੇ ਦੇਸ਼ ਨੂੰ। ਅੱਜ ਜਿਹਨੂੰ ਈਡੀ ਦਾ ਡਰ ਪਾਉਂਦਾ ਤੇ ਉਹ ਲੀਡਰ ਦੂਜੀ ਮਾਰ ਕੇ ਛਾਲ ਮਾਰ ਕੇ ਬੀਜੇਪੀ ਚਲਾ ਜਾਂਦਾ ਹੈ।
ਇਹ ਵੀਰ ਜੀ, ਇਹ ਤੁਹਾਡਾ ਇਹ ਜਿਹੜਾ ਹੈਗਾ ਵਿਰੋਧ ਹੈਗਾ, ਕਦੋਂ ਤੱਕ ਜਾਰੀ ਰਹੇਗਾ?
ਇਹ ਜਿੰਨਾ ਚਿਰ ਜਿਹੜਾ ਇਲੈਕਸ਼ਨ ਹੈ ਬੀਜੇਪੀ ਦਾ, ਜਿਹੜਾ ਸਾਡਾ ਕੋਲ ਬਾਰਡਰ ਤੇ ਲਗਾ ਔਰ ਜਿੰਨਾ ਚਿਰ ਇਲੈਕਸ਼ਨ ਜਿਹੜਾ ਬੀਜੇਪੀ ਦੇ ਲੀਡਰ ਦਾ ਸਾਰਾ ਦਾ ਵਿਰੋਧ ਜਾਰੀ ਰਹੇਗਾ। ਪਿੰਡਾਂ 'ਚ ਵੋਟਾਂ ਦੇ ਖਿਲਾਫ ਵੋਟਾਂ ਦਾ ਪ੍ਰਚਾਰ ਕੀਤਾ ਜਾਏ, ਵੋਟਾਂ ਨਾ ਪਾਈ ਜਾਣ।
ਪ੍ਰਧਾਨ ਸਾਹਿਬ, ਤੁਸੀਂ ਹੁਣ ਰਾਣਾ ਗੁਰਮੀਤ ਸਿੰਘ ਨੂੰ ਮਿਲੇ ਨਹੀਂ ਸੀ?
ਰਾਣਾ ਨੇ ਡੱਕਿਆ ਵੀ ਮੇਰੇ ਨਾਲ ਗੱਲ ਸੁਣ, ਪਰ ਉਹ ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਬਿਨਾਂ ਭੱਜ ਗਿਆ, ਕਿਉਂਕਿ ਭਗੌੜੇ ਨੇ, ਕਿਉਂਕਿ ਇਹਨਾਂ ਕੀ ਪਹਿਲਾਂ ਕਾਂਗਰਸ ਸੀ, ਹੁਣ ਬੀਜੇਪੀ ਚਲਾ ਗਿਆ, ਕਿਉਂਕਿ ਭਗੌੜੇ ਭੱਜ ਚੁੱਕੇ ਨੇ। ਇਹਨਾਂ ਲੀਡਰਾਂ ਦੀ ਜ਼ਮੀਰ ਮਰ ਚੁੱਕੀ ਹੈ। ਨਾਲ ਹੀ ਪੁੱਛਣਾ ਜਿਹੜੇ ਸਾਡੇ ਕਿਸਾਨ ਤੁਰੇ ਫਿਰਦੇ ਨਾਲ, ਵੀਰੋ ਤੁਹਾਡੇ ਕੋਲ 20-25 ਕਿੱਲੇ ਜ਼ਮੀਨਾਂ ਨੇ ਤੁਹਾਡੇ ਕੋਲ, ਉਹ ਤੁਸੀਂ ਉਹਦੀ ਜ਼ਮੀਰ ਨੂੰ ਤਾਂ ਜਗਾ ਲਓ, ਜ਼ਮੀਰ ਨੂੰ ਤਾਂ ਜਗਾ ਲਓ, ਆਪਣੀ ਜ਼ਮੀਰ ਨੂੰ ਜਗਾ ਲਓ, ਆਪਣੀ ਜ਼ਮੀਰਾਂ ਨੂੰ ਜਗਾਓ।
ਸੋ ਦੋਸਤੋ, ਪਿੰਡ ਪੌਜੋਕੇ ਦੇ ਵਿੱਚ, ਮਮਦੋਟ ਇਲਾਕਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਰਾਣਾ ਗੁਰਮੀਤ ਸਿੰਘ ਸੋਢੀ ਇੱਥੇ ਆਏ ਵੀ ਹੈਗੇ ਨੇ, ਲੇਕਿਨ kisan ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਵਿਰੋਧ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਵੀ ਅਸੀਂ ਗੱਲਬਾਤ ਕਰਨੀ ਚਾਹੀ ਸੀ, ਲੇਕਿਨ ਜਿਹੜਾ ਸਾਡੇ ਨਾਲ ਗੱਲਬਾਤ ਪ੍ਰਸ਼ਾਸਨ ਨੇ ਨਹੀਂ ਹੋਣ ਦਿੱਤੀ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ।